ਮਾਨਵਤਾ ਦੀ ਭਲਾਈ ਕਰਨ ਲਈ ਖੂਨਦਾਨੀ ਸੰਸਥਾ ਪੀਬੀਜੀ ਵੈਲਫੇਅਰ ਕਲੱਬ ਕੋਟਕਪੂਰਾ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਮੇਲਾ ਖੂਨਦਾਨੀਆਂ ਦਾ ਸੰਗਮ ਪੈਲੇਸ, ਫਰੀਦਕੋਟ ਰੋਡ, ਕੋਟਕਪੂਰਾ ਵਿਖੇ ਕਰਵਾਇਆ ਗਿਆ, ਜਿਸ ਦੇ ਵਿੱਚ ਨੌਜਵਾਨਾਂ, ਔਰਤਾਂ ਅਤੇ ਹੋਰ ਲੋਕਾਂ ਨੇ ਵੱਡੀ ਤਾਦਾਦ ਵਿੱਚ ਖੂਨਦਾਨ ਕੀਤਾ ਤਾਂ ਕਿ ਕਿਸੇ ਲੋੜਵੰਦ ਮਰੀਜ਼ ਜਾਂ ਲੋਕਾਂ ਦੀ ਜਾਨ ਬਚਾਈ ਜਾ ਸਕੇ। ਇਸ ਮੌਕੇ ਸੰਸਥਾ ਵੱਲੋਂ ਖੂਨਦਾਨੀਆਂ ਦੇ ਲਈ ਰਿਫਰੈਸ਼ਮੈਂਟ ਅਤੇ ਰੋਟੀ ਪਾਣੀ ਅਤੇ ਹੋਰ ਵੀ ਲੰਗਰ ਤਿਆਰ ਕੀਤਾ ਗਿਆ ਅਤੇ ਇਸੇ ਨਾਲ ਹੀ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ, ਜਿਨ੍ਹਾਂ ਦੇ ਵਿੱਚ ਅਰੋੜਾ ਮਹਾਸਭਾ ਵੱਲੋਂ ਵੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਕੈਂਪ ਦੀਆਂ ਤਸਵੀਰਾਂ।
ਹੰਸਰਾਜ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਬਾਜਾਖਾਨਾ ਤੋਂ ਉਚੇਚੇ ਤੌਰ ਤੇ ਖੂਨਦਾਨ ਕਰਨ ਪਹੁੰਚੇ, welcome ਜੀ, ਸਵਾਗਤ ਕਰਦੇ ਹਾਂ।
ਲਾ ਦਿਓ ਖਬਰ ਖਬਰ ਚੰਗੀ ਤਰ੍ਹਾਂ।
ਮਿਸਟਰ ਰਾਜਨ ਔਰ ਸਾਕਸ਼ੀ। ਉਹ ਫੋਟੋ ਸ਼ੁਕਰੀਆ ਸਰ।
S H I N G S I N G S।
ਇਕੱਲੇ ਫੋਟੋਗ੍ਰਾਫਰ ਜੀ ਖਾਲਸਾ ਜੀ।
ਨੇੜੇ ਹੋ ਜਾ, ਨੇੜੇ ਮਾੜਾ ਜਿਹਾ ਖਿੱਚ ਲੱਗਣਾ ਮੁੰਡਾ ਸੰਗੀ ਜਾਂਦਾ।
ਔਰ ਅਮਰਪ੍ਰੀਤ ਸਿੰਘ ਜੀ, welcome. Doctor Nancy ਜੀ ਔਰ ਡਾਕਟਰ ਰਜਨੀ ਸਿੰਘਾ ਜੀ ਕਿਰਪਾ ਕਰਕੇ ਮੰਚ ਦੇ ਉੱਪਰ ਆ ਜਾਣ। ਅਚੀਵਰ ਇਨਰ ਵੀਲ ਕਲੱਬ ਪੂਰੀ ਐਸੋਸੀਏਸ਼ਨ ਆ ਜਾਵੇ ਜੀ। ਹਾਂ, ਆਜੋ ਪਲੀਜ਼। ਮਾਹੀ, ਪਲੀਜ਼ ਸਾਈਡ ਪਲੀਜ਼, ਕਾਕਾ ਪਲੀਜ਼ ਸਾਈਡ। ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਮਨਜੀਤ ਢਿੱਲੋਂ ਜੀ, ਤੁਹਾਡਾ
ਕਿਵੇਂ ਸੈੱਟ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਭਰਾ ਧਰਮਪ੍ਰੀਤ ਸਿੰਘ ਧਾਮੀ, ਮਿਸ਼ਨ ਇੱਕ ਕਦਮ ਕੁਦਰਤ ਵੱਲ ਸੰਸਥਾ ਦਾ ਜਿਹੜਾ ਚੇਅਰਮੈਨ ਹੈ, ਕਰਤਾ ਧਰਤਾ, ਜਵਾਕਾਂ ਵਾਂਗੂ ਪਿਆ ਇੱਥੇ। ਦੇਖੋ ਮਾੜੇ ਜਿਹੇ ਕੈਮਰੇਮੈਨ ਨੂੰ ਕਹਿੰਦਾ ਵੀ ਨਿਗਾਹ ਮਰਾ ਦਿਓ।
ਇਹ ਸਰਟੀਫਿਕੇਟ ਲੈ ਕੇ ਉਸ ਸੇਵਕ ਤੇ ਜਾਣਾ ਹੈ। ਤੁਹਾਡਾ ਟੋਕਨ ਨੰਬਰ ਲੱਗਾ ਹੋਇਆ ਹੈ, ਫੋਟੋ ਲਾ ਕੇ ਤੁਹਾਡਾ ਸਨਮਾਨ ਚਿੰਨ੍ਹ ਦਿੱਤਾ ਜਾਏ। ਪਹੁੰਚੇ ਹੈ, ਸਵਾਗਤ ਜੀ। ਵਿਜੇ ਢੀਂਗਰਾ ਜੀ, ਸਵਾਗਤ ਹੈ। ਸਵੈਗ ਪੰਜਾਬੀ ਪੀਬੀਜੀ ਵੈਲਫੇਅਰ ਕਲੱਬ ਦੀਆਂ ਸੇਵਾਵਾਂ ਤੋਂ ਮਿਲ ਬਣਿਆ ਗੁਰਨਾਮ ਸਿੰਘ ਜੀ ਲਵਲੀ। ਰਿਜ਼ਲਟ ਆ ਗਈ ਛੇਤੀ।
ਪ੍ਰਧਾਨ ਕਰੋਨਾ ਦੇ ਲਈ ਸੈਰ ਸਭਾ ਫਰੀਦਕੋਟ, ਮੀਤ ਪ੍ਰਧਾਨ ਸੁਖਬੀਰ ਸਿੰਘ ਜੀ, ਡਾਕਟਰ ਰਵਿੰਦਰਜੀਤ ਸਿੰਘ ਗੁਲਾਟੀ ਜੀ ਗੁਲਾਟੀ ਪਿੰਡ ਘਰਾਲ ਤੋਂ ਆਏ ਨੇ, ਉਹਨਾਂ ਨੂੰ ਬੇਨਤੀ ਆਉਣ ਤੇ ਆਪਣਾ ਸਨਮਾਨ ਲੈ ਲਓ। ਜਗਸੀਰ ਸਿੰਘ ਢਿੱਲੋਂ, ਪੱਤਰਕਾਰ ਕੋਟ ਸੁਧੀਆ।
ਆਪਣਾ ਸਨਮਾਨ ਚਿੰਨ੍ਹ ਦਸ ਡਾਲਰ ਲੈ ਕੇ ਆਏ ਆ। ਇੱਕ ਆਹ।